ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਟਾਈਮ ਆ ਜਿਹੜਾ, ਮੇਰੇ ਖਿਆਲ ਨਾਲ ਟਾਈਮ ਜਿਹੜਾ ਹੋ ਗਿਆ, ਸ਼ਾਮ ਦੇ ਪੂਰੇ 7 ਵੱਜ ਗਏ ਆ। ਤੇ ਅੱਜ ਪੂਰਾ ਦਿਨ ਕੋਈ ਵੀ ਵੀਡੀਓ ਨਹੀਂ ਬਣੀ ਤੇ ਮੈਨੂੰ ਵੀ ਐਂ ਲੱਗੀ ਗਿਆ ਵੀ ਹਨਾ ਵੀ ਤੁਹਾਡੇ ਨਾਲ ਗੱਲਬਾਤ ਨਹੀਂ ਕਰੀ ਹੈਗੀ, ਵੀ ਅੱਜ ਕੋਈ ਕੰਮੇ ਨਹੀਂ ਕੀਤਾ ਹੈਗਾ, ਜਦ ਕਿ ਸਾਰਾ ਘਰ ਦਾ ਕੰਮ ਕੀਤਾ ਤੇ ਗੈਸਟ ਆਏ, ਉਹਨਾਂ ਨੂੰ ਅਟੈਂਡ ਕੀਤਾ। ਤੇ ਪਹਿਲਾਂ ਇੱਕ ਸਵੇਰੇ ਸਵੇਰੇ ਆ ਗਏ, ਫਿਰ ਤੁਹਾਨੂੰ ਪਤਾ ਹੀ ਆ ਵੀ ਜਿੱਦਾਂ ਹੁਣ ਆਪਣੀ ਹਨਾ ਚੱਲਦਾ ਵੀਡੀਓ ਚੱਲਦੀ ਆ, ਵੀ ਆਪਣੇ ਸਾਰੇ ਰਿਸ਼ਤੇਦਾਰ ਵੀ ਆਪਣੀ ਵੀਡੀਓ ਦੇਖਦੇ ਆ ਹਨਾ, ਫਿਰ ਉਹਨਾਂ ਨੂੰ ਵੀ ਟੈਨਸ਼ਨ ਹੋ ਗਈ, ਉਹ ਵੀ ਆ ਗਏ ਹਨਾ, ਤੇ ਉਹਨਾਂ ਨੂੰ ਵੀ ਅਟੈਂਡ ਕੀਤਾ, ਬਾਕੀ ਸਾਰੇ ਘਰ ਦੇ ਕੰਮ ਕੀਤੇ। ਫਿਰ ਉਹਦੇ ਕਰਕੇ ਹਨਾ ਵੀਡੀਓ ਹੀ ਨਹੀਂ ਔਨ ਹੋਈਗੀ, ਤੁਹਾਡੇ ਨਾਲ ਗੱਲਬਾਤ ਨਹੀਂ ਹੋਈਗੀ। ਤੇ ਮੈਂ ਬਿਲਕੁਲ ਠੀਕ ਠਾਕ ਆ, ਤੰਦਰੁਸਤ ਆ, ਵਧੀਆ ਆ, ਟੈਨਸ਼ਨ ਫ੍ਰੀ ਆ, ਕੋਈ ਟੈਨਸ਼ਨ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋ। ਬਾਕੀ ਮੈਂ ਰਾਤ ਲਾਈਵ ਆਈ ਸੀਗੀ, ਤੁਸੀਂ ਦੇਖਿਆ ਹੀ ਹੋਣਾ ਹਨਾ, ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਲੱਗ ਗਿਆ। ਤੇ ਕਾਫੀ ਸਾਰੀਆਂ ਭੈਣਾਂ ਜਿਹੜੀਆਂ ਲਾਈਵ ਮਿਸ ਕਰ ਗਈਆਂ, ਆ ਨਹੀਂ ਸਕੀਆਂ ਲਾਈਵ ਦੇ ਵਿੱਚ, ਤੇ ਉਹਨਾਂ ਨੇ ਲਾਈਵ ਦੇਖੀ ਤੇ ਉਹ ਪੁੱਛ ਰਹੇ ਨੇ ਵੀ ਦੀਦੀ ਤੁਸੀਂ ਠੀਕ ਹੋ? ਹਾਂਜੀ ਹਾਂ, ਮੈਂ ਬਿਲਕੁਲ ਠੀਕ ਠਾਕ ਹਾਂ, ਫੈਮਿਲੀ ਵੀ ਠੀਕ ਆ, ਬੱਚੇ ਵੀ ਠੀਕ ਨੇ, ਮੈਂ ਵੀ ਠੀਕ ਠਾਕ ਹਾਂ, ਹਸਬੈਂਡ ਵੀ ਠੀਕ ਨੇ, ਸਾਰੇ ਬਹੁਤ ਵਧੀਆ। ਤੇ ਸਾਰੇ ਬਹੁਤ ਵਧੀਆ ਨੇ, ਠੀਕ ਠਾਕ ਨੇ। ਤੇ ਹੁਣ ਮੈਂ ਲੱਗੀ ਸੀਗੀ ਡਿਨਰ ਦੀ ਤਿਆਰੀ ਕਰਨ, ਆਟਾ ਵੀ ਗੁੰਨਿਆ ਹੋਇਆ ਹੈਗਾ। ਤੇ ਅੱਜ ਆਪਾਂ ਨੇ ਬਣਾਈ ਸੀਗੀ ਇਸ ਵਾਰ ਇਸ ਸੀਜ਼ਨ ਦੀ ਪਹਿਲੀ ਕੜੀ, ਤੇ ਬੱਚਿਆਂ ਨੂੰ ਕੜੀ ਪਸੰਦ ਵੀ ਆ, ਤੇ ਤਾਂ ਕਰਕੇ ਹਨਾ ਫਿਰ ਹੁਣ ਪਈ ਸੀਗੀ, ਮੈਂ ਹੋਰ ਕੁਛ ਫਿਰ ਉਹਨਾਂ ਨੇ ਖਾਣਾ ਵੀ ਨਹੀਂ ਹੈਗਾ। ਜੇ ਆਪਾਂ ਕੋਈ ਵੀ ਦਾਲ ਸਬਜ਼ੀ ਹੋਰ ਉਹ ਇੰਨੀ ਚੰਗੀ ਤਰ੍ਹਾਂ ਨਹੀਂ ਖਾਂਦੇ ਹੈਗੇ, ਜਿੰਨੀ ਖੁਸ਼ ਹੋ ਕੇ ਕੜੀ ਖਾ ਲੈਂਦੇ ਆ ਨਾ, ਓਨਾ ਕੁਛ ਹੋਰ ਨਹੀਂ ਖਾਂਦੇਗੇ। ਫਿਰ ਮੈਂ ਸੋਚਿਆ ਹੁਣ ਆਪਣੇ ਕੋਲ ਕੜੀ ਪਈ ਆ ਵੀ ਆਪਾਂ ਉਹੀ ਫਿਨਿਸ਼ ਕਰਦੇ ਆ, ਖਤਮ ਕਰਦੇ ਆ। ਵੈਸੇ ਵੀ ਖਾਣੇ ਦਾ ਆਦਰ ਕਰੀਦਾ ਹੁੰਦਾ, ਵੇਸਟ ਕਰਕੇ ਸਿੱਟੀ ਦਾ ਨਹੀਂ ਹੁੰਦਾ, ਇੰਨੀ ਮਿਹਨਤ ਨਾਲ ਬਣਦਾ ਆ। ਬਹੁਤ ਮਹਿੰਗਾਈ ਆ, ਹਰੇਕ ਚੀਜ਼ ਦੀ ਬੱਚਤ ਜਿੱਥੋਂ ਹੋਵੇ ਕਰ ਲੈਣੀ ਚਾਹੀਦੀ ਆ। ਬਾਕੀ ਕਹਿੰਦੇ ਹੁੰਦੇ ਆ ਖਾਣ ਪੀਣ ਦੇ ਮਾਮਲੇ 'ਚ ਕਰਨੀ ਨਹੀਂ ਚਾਹੀਦੀ, ਖਾਧਾ ਪੀਤਾ ਹੀ ਜਾਣਾ ਆ। ਤੇ ਹੁਣ ਜਦੋਂ ਇੰਨੀ ਵਧੀਆ ਆਪਾਂ ਹੱਥ ਨਾਲ ਚੀਜ਼ ਬਣਾਈ ਆ, ਉਹਨੂੰ ਸਿੱਟਣਾ ਥੋੜ੍ਹੀ ਆ। ਤੇ ਦੁਪਹਿਰੇ ਜੀ ਬਣਾਈ ਸੀਗੀ ਤੇ ਕੜੀ ਬਣੀ ਪਈ ਆ, ਗਰਮ ਮੈਂ ਕਰ ਲਈ, ਬਹੁਤ ਸਵਾਦ ਬਣੀ ਸੀਗੀ। ਤੇ ਆਟਾ ਵੀ ਗੁੰਨਿਆ ਹੋਇਆ ਹੈਗਾ, ਆਪਾਂ ਫੁਲਕੇ ਬਣਾਉਂਦੇ ਆ। ਜਹਾਰ ਕਹਿੰਦਾ ਮੈਨੂੰ ਭੁੱਖ ਲੱਗੀ ਹੈ, ਮੈਂ ਦੁੱਧ ਰੱਖਿਆ ਹੋਇਆ ਗਰਮ ਹੋਣਾ, ਤਵਾ ਧੋ ਲਿਆਈਏ ਤੇ ਭਾਂਡੇ ਵੀ ਧੋਣੇ ਆ ਪਹਿਲਾਂ। ਜਹਾਰ ਕਹਿੰਦਾ ਮੰਮਾ ਮੈਨੂੰ ਭਾਂਡੇ ਨਾ ਧੋਵੋ, ਤੁਸੀਂ ਮੈਨੂੰ ਪਹਿਲਾਂ ਰੋਟੀ ਬਣਾ ਕੇ ਦਿਓ, ਮੈਨੂੰ ਭੁੱਖ ਲੱਗੀ ਹੋਈ ਆ। ਤੇ ਫਿਰ ਮੈਂ ਸੋਚਿਆ ਤੁਹਾਡੇ ਨਾਲ ਵੀ ਗੱਲਬਾਤ ਕਰਨੀ ਆ ਹਨਾ, ਤੁਹਾਡੇ ਨਾਲ ਗੱਲਬਾਤ ਕੀਤਿਆਂ ਬਿਨਾਂ ਵੀ ਨਹੀਂ ਰਿਹਾ ਜਾਂਦਾ, ਮੇਰੇ ਤੋਂ ਤਾਂ ਰਿਹਾ ਨਹੀਂ ਜਾਂਦਾ ਹੁਣ। ਤੇ ਮੇਰਾ ਸਾਰਿਆਂ ਭੈਣ ਭਰਾਵਾਂ ਨੂੰ ਮੇਰਾ ਫਿਰ ਤੋਂ ਇੱਕ ਵਾਰੀ ਬਹੁਤ ਬਹੁਤ ਮੇਰੇ ਵੱਲੋਂ thanks, ਤੁਸੀਂ ਇੰਨਾ ਸਾਥ ਤੇ ਸਪੋਰਟ ਦਿੱਤਾ ਹਨਾ। ਜਿਹੜੀ ਤੁਸੀਂ ਮਤਲਬ ਅੱਜ ਹੁਣ ਵੀਡੀਓ ਦੇਖ ਲੈਣੀ ਆ ਨਾ, ਹੁਣ 7 ਵਜੇ ਆ, ਮੈਂ 8 ਵਜੇ, ਅੱਜ ਦਿਨੇ ਵੀਡੀਓ ਪਬਲਿਸ਼ ਨਹੀਂ ਹੋਈਗੀ ਕਿਉਂਕਿ ਗੈਸਟ ਆਉਣ ਕਰਕੇ ਹਨਾ ਕੁਛ, ਤੇ ਘਰ ਦੇ ਕੰਮਾਂ ਦੇ ਵਿੱਚ ਉਲਝ ਗਏ, ਉਹਦੇ ਕਰਕੇ ਫਿਰ ਹੋਇਆ ਹੀ ਨਹੀਂ ਵੀਡੀਓ ਦਾ ਕੰਮ ਹਨਾ। ਤੇ ਫਿਰ ਮੈਂ ਸੋਚਿਆ ਵੀ ਹੁਣ ਆਪਾਂ 8 ਵਜੇ, ਹਾਲੇ 7 ਵਜੇ ਆ, ਤੁਸੀਂ ਦੇਖ ਲੈਣੀ ਆ, ਜਦੋਂ ਨੂੰ ਇਹ ਆਉਣੀ ਆ ਉਦੋਂ ਤਾਂ ਦੇਖ ਲੈਣੀ ਆ। ਇਹ ਬਹੀ ਖਾਤਾ ਖੋਲੀ ਬੈਠੇ ਆ, ਪਤਾ ਨਹੀਂ ਕੀ ਕਰਦੇ ਆ, 2 ਮਿੰਟ ਗੱਲ ਕਰਦੇ ਆ ਤੁਹਾਡੇ ਨਾਲ।
ਤੇ ਉਹ ਵਾਲੀ ਵੀਡੀਓ ਤਾਂ ਮਤਲਬ ਪਹਿਲਾਂ ਬਣ ਗਈ ਸੀਗੀ, ਕੱਲ ਬਣ ਗਈ ਸੀ ਉਹ ਵੀਡੀਓ 4 ਵਜੇ ਜਿਹੜੀ ਤੁਸੀਂ, ਹਾਂ ਉਹ ਤਾਂ ਕੁਦਰਤੀ ਉਹ ਪਹਿਲਾਂ ਬਣ ਗਈ ਸੀਗੀ।
ਇਹ ਤਾਂ ਕੁਦਰਤੀ ਬਣ ਗਈ।
ਚਲੋ ਉਹ ਵੀ ਮੈਂ ਤਾਂ ਪੋਜ਼ੀਟਿਵ ਹੀ ਬਣਾਈ ਸੀਗੀ, ਕੋਈ ਵੀ ਉਹਦੇ ਵਿੱਚ ਨੈਗੇਟਿਵਿਟੀ ਨਹੀਂ ਹੈਗੀ, ਹੁੰਦੀ ਨਹੀਂ ਮੇਰੀ ਵੀਡੀਓ 'ਚ ਤਾਂ ਕੁਝ ਵੀ ਨਹੀਂ ਹੁੰਦਾਗਾ। ਮੈਂ ਆਪਾਂ ਕਦੇ ਕਿਸੇ ਨੂੰ ਗਲਤ ਗਾਈਡ ਨਹੀਂ ਕਰਿਆ ਹਨਾ। ਤੇ ਜਿਹੇ ਜਿਹੇ ਹੈਗੇ ਆ ਉਹੋ ਜਿਹੇ ਆਹ ਦੇਖ ਲਓ, ਜੁਝਾਰ ਨੂੰ ਬੁਖਾਰ ਚੜਿਆ ਹੋਇਆ ਸੀ, ਆਹ ਕੰਬਲ ਦੇ ਵਿੱਚ ਪਿਆ ਸੀ, ਇੱਥੇ ਬੈਠ ਕੇ ਉਹ ਪੜ੍ਹ ਲਿਆ। ਤੇ ਅਸੀਂ ਤਾਂ ਜਿਹੇ ਜਿਹੇ ਹੈਗੇ ਆ, ਜਿਹੋ ਜਿਹਾ ਸਾਡਾ ਘਰ ਆ ਉਹੋ ਜਿਹਾ ਤੁਹਾਨੂੰ ਦਿਖਾ ਦਈਦਾ। ਹੁਣ ਮੇਰੇ ਕੋਲ ਹਾਈ ਫਾਈ ਤਾਂ ਕੁਛ ਹੈ ਨਹੀਂ ਨਾ, ਮੈਂ ਹਾਈ ਫਾਈ ਮੇਰੇ ਕੋਲ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹਾਈ ਫਾਈ ਜਿਹਾ ਨਹੀਂ ਮੇਰੇ ਕੋਲ ਕੁਛ ਵੀ ਹੈਗਾ। ਅਸੀਂ ਤਾਂ ਜਿੱਦਾਂ ਦੇ ਹੈਗੇ ਸਿੰਪਲ ਜੇ ਤੁਹਾਡੇ ਸਾਹਮਣੇ ਪੇਸ਼ ਹੋ ਜਾਈਦਾ ਤੇ ਵਧੀਆ ਲੱਗਦਾ। ਤੁਸੀਂ ਵੀ ਪਸੰਦ ਕਰਦੇ ਹੋ, ਦਿਲ ਤੋਂ ਬਹੁਤ ਬਹੁਤ ਧੰਨਵਾਦ ਤੁਹਾਡਾ। ਲਾਈਟ ਚਲੀ ਗਈ, ਮੈਂ ਤਾਂ ਦੁੱਧ ਵੀ ਰੱਖਿਆ ਹੋਇਆ ਸੀ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਨੂੰ ਪਿਆਰ ਇੰਨਾ ਦੇਣ ਲਈ, ਸਾਡੀ ਸਪੋਰਟ ਕਰਨ ਲਈ। ਇੱਕ ਦੂਏ ਦੀ ਜੇ ਆਪਾਂ ਯੂਟਿਊਬਰ ਸਪੋਰਟ ਕਰਾਂਗੇ, ਕੋਈ ਕਿਸੇ ਨੂੰ ਕੁਛ ਨਹੀਂ ਕਹਿ ਸਕਦਾ।
ਉੱਚੀ ਬੋਲੋ, ਇੱਕ ਤਾਂ ਇਹ ਮੂੰਹ ਚੋਂ ਬੋਲ ਹੀ ਕੱਢਦੇ ਹੁਣ ਤੁਸੀਂ ਇਹਨੇ
ਲਾਈਟ ਭੱਜ ਗਈ।
ਮੂੰਹ ਚੋਂ ਦੇ ਕਿ ਮੂੰਹ ਚੋਂ ਬੋਲੀ ਜਾਂਦੇ ਨੇ। ਕਈ ਵਾਰੀ ਸਾਡੀ ਵੈਸੇ ਵੀ ਇਹ ਹੋ ਜਾਂਦੀ ਆ ਵੀ ਕੀ ਗੁਣ ਗੁਣ ਕਰੀ ਜਾਂਦੇ, ਉੱਚੀ ਬੋਲੋ।
ਕਿੰਨੀ ਮਿਹਨਤ ਕੀਤੀ ਉਹਨੀ ਦੀ ਖਰਾਬ।
ਹੁਣ ਆਪਦੇ ਬਟਨ ਲਾਉਣ ਚ ਮਸਤ ਨੇ, ਹੁਣ ਤੁਹਾਨੂੰ ਸਮਝ ਲੱਗੀ ਆ।
ਹਨਾ, ਕਿੰਨੀ ਮਿਹਨਤ ਕੀਤੀ ਹੁੰਦੀ ਦੀ ਖਰਾਬ।
ਮੇਰਾ ਹੀ ਵੱਧ ਬੜਾ ਸਪੀਕਰ ਹਾਈ।
ਚਲੋ ਬਣਾਓ ਆਪਣੀ ਵੀਡੀਓ।
ਚਲੋ ਬਣਾਉਂਦੇ ਆ ਅਸੀਂ ਤਾਂ। ਬਿਮਾਰ ਬੰਦਾ ਦੇਖ ਲਓ ਹੁਣ।
ਹੁਣ ਮੈਂ ਠੀਕ ਆ।
ਹਾਂ ਹੁਣ ਤਾਂ ਠੀਕ ਆ, ਅੱਜ ਤਾਂ ਠੀਕ ਆ, ਦਵਾਈ ਲੈ ਕੇ ਠੀਕ ਆ। ਤੇ ਹਾਂਜੀ ਸਾਰਿਆਂ ਦਾ ਬਹੁਤ ਬਹੁਤ thank you, ਤੁਸੀਂ ਇੰਨੀ ਸਪੋਰਟ ਕੀਤੀ ਤੇ ਹੁਣ ਆਪਣੀ ਸਪੋਰਟ ਐਦਾਂ ਹੀ ਹਰ ਰੋਜ਼ ਬਣਾਈ ਰੱਖਿਓ, ਆਪਦਾ ਪਿਆਰ ਐਦਾਂ ਹਰ ਰੋਜ਼ ਦਿੰਦੇ ਰਹੋ, ਠੀਕ ਆ ਜੀ। ਤੇ ਬਹੁਤ ਜ਼ਿਆਦਾ ਖੁਸ਼ੀ ਆ, ਬਹੁਤ ਹੀ ਜ਼ਿਆਦਾ, ਮੈਂ ਦੱਸ ਨਹੀਂ ਸਕਦੀ ਤੁਹਾਨੂੰ ਵੀ ਮੈਂ ਕਿੰਨੀ ਖੁਸ਼ ਆ ਹਨਾ।
ਫੋਟੋ ਕਮੈਂਟ ਨਹੀਂ ਕੀਤਾ ਕਿਸੇ ਨੇ।
ਤੇ ਬਹੁਤ ਹੀ ਜ਼ਿਆਦਾ ਖੁਸ਼ ਆ ਵੀ ਇੱਕ ਵੀ ਕਮੈਂਟ ਮੇਰੇ ਲਈ ਇਹ ਨਹੀਂ ਆਇਆ ਵੀ ਤੁਸੀਂ ਗਲਤ ਵੀਡੀਓ ਪਾਉਂਦੇ ਆ। Thank you so ਮੱਚ ਮੇਰੇ ਸਾਰੇ ਰੱਬ ਵਰਗੇ ਭੈਣਾਂ ਭਰਾਵਾਂ ਦਾ ਵੀ ਤੁਸੀਂ ਇੰਨੀ ਸਪੋਰਟ ਕੀਤੀ ਹੈ ਨਾ। ਮੈਨੂੰ ਬਿਲਕੁਲ ਵੀ ਉਮੀਦ ਨਹੀਂ ਸੀ ਵੀ ਮੈਨੂੰ ਵੀ ਕੋਈ ਪਿਆਰ ਕਰਦਾ। ਮੈਂ ਜਿੱਦਾਂ ਮੇਰੀ ਪਹਿਲਾਂ ਵੀਡੀਓ ਦੇਖੀ, ਮੇਰੀ ਵੀਡੀਓ ਤੇ ਕੋਈ ਕਮੈਂਟ ਨਹੀਂ ਸੀ ਕਰਦਾ ਹੁੰਦਾ ਹੈ ਨਾ। ਮੈਨੂੰ ਐਂ ਲੱਗਿਆ ਮੈਨੂੰ ਕੋਈ ਕਮੈਂਟ ਕਾਹਤੇ ਨਹੀਂ ਕਰਦਾ, ਕਿਉਂ ਨਹੀਂ ਕਰਦਾਗਾ।
ਬਸ ਕਰੋ।
ਉਹ ਕੋਈ ਸਮਾਂ ਆਉਣਾ ਸੀਗਾ, ਉਦੋਂ ਸਾਰਿਆਂ ਦੀ ਪਰਖ ਹੋਣੀ ਸੀਗੀ ਹੈ ਨਾ। ਜਦੋਂ ਆਪਾਂ ਛਾਲਣਾ ਲਾਉਂਦੇ ਆ ਜਾਂ ਬਰੀਕ ਛਾਲਣੀ ਲਾਉਂਦੇ ਆ, ਉਹਦੇ ਵਿੱਚੋਂ ਬਰੀਕ ਛਾਲਣੀ ਦੇ ਵਿੱਚੋਂ ਸਾਰੇ ਹੀ ਆਪਣੇ ਵਧੀਆ ਵਧੀਆ ਨਿਕਲੇ ਆਏ ਹੈ ਨਾ। ਤੇ ਜਦੋਂ ਮੋਟਾ ਛਾਲਣਾ ਲੱਗਿਆ, ਉਸ ਤੋਂ ਵੀ ਵਧੀਆ ਵਧੀਆ ਸਾਰੇ ਨਿਕਲੇ ਆਏ। ਫਿਰ ਜਦ ਹੋਰ ਬਰੀਕ ਛਾਲਣੀ ਲਾਈ, ਉਹਦੇ ਵਿੱਚ ਇੱਕੋ ਹੀ ਬੰਦਾ ਰਹਿ ਗਿਆ ਹਨਾ। ਐਦਾਂ ਹੀ ਹੁੰਦਾ। ਹਾਂ, ਸ਼ਾਇਦ ਮੈਂ ਗਲਤ ਨਾ ਹੋਵਾਂ ਹਨਾ, ਛਾਲਣੀ ਦੇ ਮਾਮਲੇ 'ਚ ਮੈਨੂੰ ਜ਼ਿਆਦਾ ਕੁਝ ਪਤਾ ਨਹੀਂ ਇਹ ਕਹਾਵਤ ਦਾ। ਬਈ ਜਦੋਂ ਹਾਂ ਕਹਿੰਦੇ ਆ ਵੀ ਜਦੋਂ ਸਾਰੇ ਹੀ ਤਿੰਨ ਵਾਰ ਛਾਲਣਾ ਲੱਗਦਾ, ਤਿੰਨੇ ਵਾਰ ਦੇ ਵਿੱਚ ਇੱਕੋ ਹੀ ਬੰਦਾ ਨਿਕਲਿਆ ਸਿਰਫ ਔਰ
ਉਹ ਰੋਡ ਹੁੰਦਾ, ਰੋਡ ਅਗਲਾ ਚੁੱਕ ਕੇ ਬਾਹਰ ਸੁੱਟ ਦਿੰਦਾ।
ਹਾਂ ਰਾਹ ਦੇ ਰੋੜੇ, ਮੇਰੇ ਰਾਹ ਦਾ ਰੋੜਾ ਸਿਰਫ ਔਰ ਸਿਰਫ ਇੱਕੋ ਹੀ ਸੀਗਾ। Thank you so ਮੱਚ, ਤੁਸੀਂ ਮੇਰਾ ਇੰਨਾ ਹਨਾ ਸਪੋਰਟ ਕੀਤੀ ਆ ਤੇ ਸੱਚੀ ਨਾ ਮੈਂ ਦੱਸ ਨਹੀਂ ਸਕਦੀ ਕਿ ਸੱਚੀ ਮੈਂ ਬਹੁਤ ਖੁਸ਼ ਆ।
ਤੁਸੀਂ ਸਾਨੂੰ ਬਹੁਤ ਬਹੁਤ ਸਪੋਰਟ ਕੀਤੀ।
ਹਾਂ ਜੀ, ਇਦਾਂ ਹੀ ਆਪਣੀ ਹੁਣ ਸਾਥ ਤੇ ਸਪੋਰਟ ਬਣਾ ਕੇ ਰੱਖਿਓ, ਠੀਕ ਹੈ ਜੀ। ਤੇ ਹੁਣ ਆਪਾਂ ਰੋਟੀ ਬਣਾਉਂਦੇ ਆ। ਮੈਨੂੰ ਵੀ ਅੱਜ ਜਮਾ ਵਧੀਆ ਨਹੀਂ ਲੱਗਿਆ ਵੀ ਤੁਹਾਡੇ ਨਾਲ ਗੱਲ ਨਹੀਂ ਕੀਤੀ ਹੈਗੀ। ਬਾਕੀ ਘਰ ਦੇ ਕੰਮ ਕੀਤੇ, ਝਾੜੂ ਪੋਚਾ ਕੀਤਾ। ਕੱਲ ਹਵਾ ਨੇ ਭੰਨ ਭੰਨ ਸਿੱਟ ਤੇ ਕੋਈ ਕੰਮ ਨਹੀਂ ਹੋਇਆਗਾ। ਅੱਜ ਕੰਮ ਕੀਤਾ ਵਧੀਆ ਹਨਾ ਸਾਰਾ, ਤੇ ਗੈਸਟ ਆ ਗਏ, ਉਹਨਾਂ ਨੂੰ ਵੀ ਅਟੈਂਡ ਕੀਤਾ।
ਅੱਜ ਤਾਂ ਹਨੇਰੀ।
ਭਾਈ ਉਹਨਾਂ ਨੂੰ ਵੀ ਫਿਕਰ ਹੋ ਗਈ ਹਨਾ ਵੀ ਵੀਡੀਓ ਦੇ ਵਿੱਚ ਪਤਾ ਨਹੀਂ ਕੀ ਹੋ ਗਿਆ, ਧਮਕੀ ਆ ਗਈ, ਕੀ ਹੋ ਗਿਆ ਹਨਾ, ਹੋ ਹੀ ਜਾਂਦਾ ਆ। ਤੇ ਫਿਰ ਮੈਂ ਉਹਨਾਂ ਨੂੰ ਵੀ, ਉਹ ਵੀ ਮੈਨੂੰ ਕਹਿੰਦੇ ਸੀਗੇ ਵੀ ਇੱਦਾਂ ਇੱਦਾਂ, ਫਿਰ ਮੈਂ ਉਹਨਾਂ ਸਮਝਾਇਆ ਵੀ ਭਾਈ ਹਰੇਕ ਬੰਦੇ ਨੂੰ ਆਪਦੀ ਆਪਦੀ ਸਮਝ ਹੁੰਦੀ ਆ ਹਨਾ, ਵੀ ਜਿਵੇਂ ਮੈਨੂੰ ਠੀਕ ਲੱਗਿਆ ਉਦਾਂ ਆਪਾਂ ਕਰ ਲਿਆ।
ਜਿਹਦਾ ਜਿਵੇਂ ਰੁਤਬਾ ਉੱਕਣ ਉਹਨੇ ਕੰਮ ਕਰਨਾ।
ਹਾਂ, ਕਹਿੰਦੇ ਹੁੰਦੇ ਆ ਹਨਾ, ਜਿਹਨੂੰ ਆਪ ਹਰੇਕ ਬੰਦੇ ਨੂੰ ਆਪੋ ਆਪਣੇ ਕੰਮ ਦਾ ਪਤਾ ਹੁੰਦਾ ਆ।
ਆਹੋ ਵੀ।
ਤੇ ਬਸ ਆਪਾਂ ਉਹਨਾਂ ਨੂੰ ਕਹਿਤਾ ਵੀ ਮੈਂ ਠੀਕ ਠਾਕ ਆ, ਦੇਖ ਲਓ ਬੱਚੇ ਠੀਕ ਨੇ, ਮੈਂ ਠੀਕ ਆ, ਘਰੇ ਆ ਆਪਾਂ, ਵਧੀਆ ਆ, ਸਾਰਾ ਕੁਝ ਠੀਕ ਠਾਕ ਆ। ਤੇ ਉਹਨਾਂ ਨੂੰ ਫਿਕਰ ਹੋ ਗਈ ਵੀ 12 ਵਜੇ ਵੀਡੀਓ ਆ ਜਾਂਦੀ ਹੈ, 1 ਵਜੇ ਵੀਡੀਓ ਆ ਜਾਂਦੀ, ਵੀ ਅੱਜ ਵੀਡੀਓ ਨਹੀਂ ਆਈ ਹੈਗੀ, ਵੀ ਪਤਾ ਨਹੀਂ ਕੀ ਗੱਲ ਹੋ ਗਈ ਹਨਾ। ਵੀਡੀਓ ਨਾ ਆਉਣ ਦਾ ਕਾਰਨ ਇਹੀ ਸੀਗਾ, ਜਿਹੜੀ ਅੱਜ ਦਿਨ ਦੇ ਵਿੱਚ ਵੀਡੀਓ ਆਉਣੀ ਸੀ ਉਹ ਹੁਣ ਰਾਤ ਨੂੰ ਆਈ ਆ। ਬਈ ਇੱਕ ਤਾਂ ਗੈਸਟ ਆ ਗਏ ਤੇ ਦੂਜਾ ਭਾਈ ਮੇਰਾ ਫੋਨ ਬੱਚੇ ਲੈ ਗਏ, ਉਹਨਾਂ ਨੇ ਘੁੰਮਣ ਫਿਰਨ ਚਲੇ ਗਏ, ਮੇਰਾ ਭਾਣਜਾ ਆਇਆ ਸੀ, ਲੈ ਗਏ ਫੋਨ। ਚਲੋ ਮੇਰੇ ਕੋਲ ਅੱਜ ਫੋਨ ਨਹੀਂ ਸੀਗਾ, ਤੁਹਾਨੂੰ ਦੱਸਤਾ ਵੀ ਮੇਰੀ ਵੀਡੀਓ ਤਾਂ ਨਹੀਂ ਬਣੀ। ਤੇ ਹੁਣ ਆਪਾਂ ਆ ਜਾਓ ਵੀ ਰੋਟੀ ਖਾਓ। ਪਹਿਲਾਂ ਤਾਂ ਰੋਟੀ ਖਾਈਏ, ਬਾਅਦ ਚ ਇਕੱਠੇ ਭਾਂਡੇ ਮਾਂਜਦੇ ਆ। ਥੋੜੇ ਜਿਹੇ ਚਾਹ ਚੂਹ ਵਾਲੇ ਪਏ ਨੇ, ਦੁੱਧ ਵਾਲੀ ਬਾਲਟੀ ਪਈ ਆ, ਬਾਅਦ ਦੇ ਵਿੱਚ ਕਰਦੇ ਆ। ਤੇ ਹੁਣ ਵੀ ਮੈਂ ਫਿਰ ਆਪਣੀ ਵੀਡੀਓ ਜਦੋਂ ਫੋਨ ਘਰੇ ਆਇਆ, ਮੈਂ ਬੱਚਿਆਂ ਤੋਂ ਫੋਨ ਫੜਿਆ, ਆਪਣੀ ਵੀਡੀਓ ਐਡੀਟਿੰਗ ਕਰੀ ਤੇ ਤੁਹਾਡੇ ਤੱਕ ਹੁਣ ਵੀਡੀਓ ਪਹੁੰਚਦੀ ਕਰਨੀ ਆ। ਤੇ ਫਿਰ ਉਸ ਤੋਂ ਬਾਅਦ ਧਾਰ ਧੁਰ ਕੱਢੀ ਹਨਾ, ਗੋਹਾ ਗੋਹਾ ਚੱਕਿਆ, ਬਹੁਤ ਕੰਮ ਕਰੇ। ਤੇ ਹੁਣ ਅੰਦਰ ਆਈ, ਫੋਨ ਚਾਰਜ ਕਰਿਆ ਤੇ ਹੁਣ ਕਿਤੇ ਤੁਹਾਡੇ ਨਾਲ ਜਾ ਕੇ ਗੱਲਬਾਤ ਹੋਈ ਆ। ਭਾਂਡੇ ਆਪਾਂ ਬਾਅਦ ਚ ਧੋਵਾਂਗੇ, ਥੋੜੇ ਜਿਹੇ ਗਲਾਸ ਗਲੂਸ ਚ ਪਏ ਨੇ, ਤਵਾ ਧੋ ਕੇ ਲੈ ਜਾਂਦੇ ਆ ਤੇ ਰੋਟੀ ਬਣਾਉਂਦੇ ਆ ਆਪਾਂ, ਠੀਕ ਆ ਜੀ। ਪਹਿਲਾਂ ਰੋਟੀ ਖਾ ਲਈਏ, ਜੇ ਨੂੰ ਭੁੱਖ ਲੱਗੇ, ਨਾਲੇ ਉਹਨੇ ਦਵਾਈ ਲੈਣੀ ਆ। ਜੇ ਨੂੰ ਅੱਜ ਦਵਾਈ ਡਾਕਟਰ ਦੇ ਲੈ, ਹਾਂ ਆ ਕੁਛ ਇਹ ਵੀ ਹੋ ਗਿਆ, ਅੱਜ ਸਵੇਰੇ ਸਵੇਰੇ ਕੰਮ ਹੀ ਬਹੁਤ ਲੇਟ ਹੋ ਗਿਆ ਸੀਗਾ। ਤੇ ਸਵੇਰੇ ਕੀ ਹੋਇਆ, ਜਦੋਂ ਜਾਂ ਉੱਠੀ ਮੈਂ ਜਿਹਾ ਨੂੰ ਆਪਦੇ ਜਾਣੇ ਤਾਂ ਉਹਨੂੰ ਖਿਲਾਇਆ ਪਲਾਇਆ, ਦੁੱਧ ਜਿਹਾ ਦਿੱਤਾ ਥੋੜਾ ਜਿਹਾ, ਮੈਂ ਕਿਹਾ ਪੀ ਲਾ, ਪੀਵੇ ਨਾ। ਤੇ ਤੁਹਾਨੂੰ ਉਹਦੀ ਆਦਤ ਤਾਂ ਪਤਾ ਹੀ ਆ ਵੀ ਜਦੋਂ ਉਹ ਬਿਮਾਰ ਹੋ ਜਾਂਦਾ ਆ ਨਾ, ਫਿਰ ਉਹ ਬਸ ਮੈਨੂੰ ਕਹਿੰਦਾ ਮੇਰੇ ਕੋਲੇ ਰਹਿ, ਕੋਲੇ ਰਹਿ। ਮੈਂ ਤਾਂ ਬਾਲ ਬੂਲ ਵਾਹ ਕੇ ਉਹਨੂੰ ਪੜ੍ਹਨ ਬਿਠਾ ਕੇ ਮੈਂ ਕਿਚਨ 'ਚ ਆ ਗਈ। ਕਿਚਨ 'ਚ ਆਈ ਜਦੋਂ ਮੈਂ ਦੁਬਾਰਾ ਜਾ ਕੇ ਮੈਂ ਕਿਹਾ ਦੇਖਾਂ ਪੜ੍ਹਦਾ, ਜਾਨੂੰ ਉਹ ਫੇਰ ਆਏਂ ਪਿਆ, ਦੇਖੇ ਜਮਾਂ ਹੀ ਆਏਂ ਕਰੀ ਪਿਆ, ਗਰਦਨ ਸਿੱਟੀ। ਜਦੋਂ ਡਾਕਟਰ ਦੇ ਲੈ ਕੇ ਗਿਆ, ਉਹਦਾ ਟੈਂਪਰੇਚਰ ਡਾਊਨ ਹੋਇਆ ਸੀ ਤੇ ਹੁਣ ਠੀਕ ਆ, ਤੁਹਾਡੇ ਸਾਹਮਣੇ ਆ। ਤੇ ਹੁਣ ਮੈਂ ਤਵਾ ਧੋ ਲਵਾਂ, ਬਾਅਦ ਦੇ ਵਿੱਚ ਗੱਲ ਕਰਦੇ ਆ, ਉਧਰ ਕਿਚਨ 'ਚ ਜਾ ਕੇ ਗੱਲ ਕਰਦੇ ਆ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਬਣਾਉਣ ਲੱਗੇ ਫੁਲਕੇ। ਜਿਵੇਂ ਤੁਹਾਨੂੰ ਦੱਸਿਆ ਹੀ ਆ ਵੀ ਆਪਣੇ ਕੋਲ ਅੱਜ ਸਬਜ਼ੀ ਵਾਲੀ ਵੀ ਟੈਨਸ਼ਨ ਨਹੀਂ ਹੈਗੀ, ਆਟਾ ਵੀ ਗੁੰਨਿਆ ਹੋਇਆ ਸੀਗਾ। ਅੱਜ ਥੋੜਾ ਜਿਹਾ ਜਾਣੀ ਕਿ ਸ਼ਾਮ ਨੂੰ ਕੰਮ ਨਹੀਂ ਤਾਂ ਫਿਰ ਬਹੁਤ ਜ਼ਿਆਦਾ ਹੁੰਦਾ ਹਨਾ, ਤੇ ਕਦੇ ਕਦੇ ਥੋੜਾ ਹੁੰਦਾ। ਤੇ ਹੁਣ ਕਾਫੀ ਦਿਨ ਹੋ ਗਏ ਮੈਂ ਸ਼ਾਮ ਨੂੰ ਸਬਜ਼ੀ ਦਾਲ ਕੁਛ ਵੀ ਨਹੀਂ ਬਣਾਉਂਦੀ, ਮੇਰਾ ਦੁਪਹਿਰੇ ਜਾਂ ਸਵੇਰੇ ਬਣਿਆ ਹੁੰਦਾ, ਉਹਦੇ ਕਰਕੇ ਆਪਣਾ ਸਰ ਜਾਂਦਾ ਆ। ਤੇ ਫਿਰ ਤੁਹਾਨੂੰ ਪੱਕੀ ਪਤਾ ਅਸੀਂ ਚਾਰ ਤਾਂ ਜਾਣੇ ਆ ਤੇ ਬੱਚੇ ਥੋੜਾ ਜਿਹਾ ਘੱਟ ਖਾਂਦੇ ਆ ਦਾਲ ਸਬਜ਼ੀ, ਸਾਰਿਆਂ ਦੀ ਘੱਟ ਖਾਂਦੇ ਹੋਣੇ ਆ, ਪਤਾ ਨਹੀਂ ਸਾਡੇ ਭਾਈ ਘੱਟ ਖਾਂਦੇ ਆ ਹਨਾ।
ਤੇ ਉਹਦੇ ਕਰਕੇ ਸਰ ਜਾਂਦਾ ਹੈ। ਤੇ ਹੁਣ ਆਪਣਾ ਹੁਣ ਦਾ ਗੁਜ਼ਾਰੇ ਜੋਗਾ ਸੀਗਾ, ਤੇ ਸਵੇਰ ਦੀ ਜਿਵੇਂ ਕਹਿੰਦੇ ਵਾਹਿਗੁਰੂ ਜਿੱਦਾਂ ਦਾ ਦਿਨ ਚਾੜਨਗੇ ਉੱਦਾਂ ਦੀ ਦੇਖਾਂਗੇ, ਤੇ ਆਪਾਂ ਸਵੇਰ ਦੀ ਸਵੇਰੇ ਦੇਖਾਂਗੇ। ਤੇ ਹੁਣ ਆਪਾਂ ਪਹਿਲਾਂ ਰਾਤ ਦਾ ਖਾਣਾ ਖਾ ਕੇ ਸੌਂ ਜਾਣਾ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਫੁਲਕੇ, ਤੇ ਫੁਲਕੇ ਵੀ ਜ਼ਿਆਦਾ ਨਹੀਂ ਬਣਦੇ ਹੈਗੇ, ਜਿਵੇਂ ਤੁਹਾਨੂੰ ਪਤਾ ਥੋੜ੍ਹੇ ਬਣਦੇ ਨੇ। ਤੇ ਮੇਰਾ ਫਿਰ ਦਿਲ ਕਰਦਾ ਤੁਹਾਡਾ ਇੱਕ ਵਾਰੀ ਫਿਰ ਤੋਂ ਧੰਨਵਾਦ ਕਰਨ ਦਾ ਸਾਰਿਆਂ ਦਾ, ਇੰਨਾ ਸਾਥ ਤੇ ਸਪੋਰਟ ਦੇਣ ਲਈ, ਮੇਰੀ ਸਾਰੀਆਂ ਭੈਣਾਂ ਤੇ ਸਾਰੇ ਮੇਰੇ ਭਰਾਵਾਂ, ਸਾਰੇ ਫਰੈਂਡਸ ਦਾ, ਤੇ ਬਹੁਤ ਬਹੁਤ thanks ਮੇਰੀ YouTube family ਦਾ ਇੰਨਾ ਸਾਥ ਤੇ ਸਪੋਰਟ ਦੇਣ ਦੇ ਲਈ, ਠੀਕ ਹੈ ਜੀ। ਤੇ ਇਦਾਂ ਹੀ ਹੁਣ ਤੁਸੀਂ ਆਪਣਾ ਸਾਥ ਤੇ ਸਪੋਰਟ ਬਣਾ ਕੇ ਰੱਖਿਓ। ਪਲੀਜ਼ ਲਾਈਕ the button ਜ਼ਰੂਰ ਦਬਾ ਦਿਆ ਕਰੋ, ਤੇ ਜਿਸ ਵੀ ਭੈਣ ਭਰਾ ਨੇ ਵੀਡੀਓ ਦੇਖਦੇ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਓ, ਤੇ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲੇ ਤੇ ਤੁਸੀਂ ਪਹਿਲੇ ਮੇਰੇ ਵਿਊਅਰ ਹੋਵੋ, ਪਹਿਲੇ ਕਮੈਂਟਰ ਹੋਵੋ ਤੇ ਪਹਿਲੇ ਲਾਈਕਰ ਹੋਵੋ, ਠੀਕ ਹੈ ਜੀ। ਤੇ ਪਹਿਲਾਂ ਲਾਈਕ ਕਰੋ, ਪਹਿਲਾਂ ਕਮੈਂਟ ਕਰੋ, ਠੀਕ ਹੈ ਜੀ। ਤੇ ਗੱਲ ਕਰਨੀ ਸੀਗੀ ਆਪਾਂ ਆਪਣੀ ਮਿਹਨਤ ਦੀ, ਵੀ ਬੰਦਾ ਮਿਹਨਤ ਕਰਨੀ ਨਾ ਛੱਡੇ, ਹੈ ਨਾ। ਮਿਹਨਤ ਮੈਨੂੰ ਜਿਵੇਂ ਹੁਣ ਮੈਂ ਆਹ ਵਾਲੀ ਜਿਹੜੀ ਆਪਣੇ 'ਤੇ ਹੁਣ ਆਹ ਵਾਲੀ ਮੁਸੀਬਤ ਆਈ, ਇਹ ਇੱਕ ਕਿਸਮ ਦੀ ਇਹਨੂੰ ਚਾਮ ਚੜਿੱਕ ਕਹੂੰਗੀ ਮੈਂ। ਜਿਵੇਂ ਜਿੱਦਾਂ ਦੀ ਚਾਮ ਚੜਿੱਕ ਜਿਹੀ ਆਈ ਸੀ, ਇਹ ਚਾਮ ਚੜਿੱਕ ਮੇਰੇ 'ਤੇ ਪਹਿਲਾਂ ਵੀ ਆ ਚੁੱਕੀ ਹੈ। ਜਦੋਂ ਦੀ ਮੈਂ YouTube 'ਤੇ ਆਈ ਹਾਂ, ਇੱਦਾਂ ਦੀਆਂ ਚਾਮ ਚੜਿੱਕਾਂ ਮੈਨੂੰ ਬਹੁਤ ਟੱਕਰ ਚੁੱਕੀਆਂ ਨੇ। ਤੇ ਸੋਹਣੇ ਸੋਹਣੇ ਭੈਣ ਭਰਾਵਾਂ ਦੇ ਨਾਲ ਨਾਲ ਤੁਹਾਨੂੰ ਪਤਾ ਹੀ ਆ ਵੀ ਕੁਛ ਥੋੜ੍ਹੀਆਂ ਜਿਹੀਆਂ ਬੁਰੀਆਂ ਬਲਾਵਾਂ ਜਿਹੜੀਆਂ ਦੁਨੀਆ ਦੇ ਵਿੱਚ ਤੁਹਾਨੂੰ ਪਤਾ ਭੁੱਲੀਆਂ ਭਟਕੀਆਂ ਰੂਹਾਂ ਹੁੰਦੀਆਂ ਨੇ, ਤੇ ਉਹ ਮੇਰੇ ਲਵੇ ਪਤਾ ਨਹੀਂ ਕਿਉਂ ਆਉਂਦੀਆਂ ਨੇ। ਮੈਂ ਕਦੇ ਵੀ ਪਰਫਿਊਮ ਨਹੀਂ ਲਾਇਆ, ਕਹਿੰਦੇ ਹੁੰਦੇ ਨੇ ਭੁੱਲੀਆਂ ਭਟਕੀਆਂ ਰੂਹਾਂ ਪਰਫਿਊਮ ਲਾਉਣ ਆਉਂਦੀਆਂ ਨੇ, ਮੈਂ ਤਾਂ ਕਦੇ ਵੀ ਨਹੀਂ ਲਾਉਂਦੀ ਹੈਗੀ, ਹੈ ਨਾ। ਤੇ ਇੱਦਾਂ ਦੀ ਇੱਕ ਭੁੱਲੀ ਭਟਕੀ ਰੂਹ ਪਹਿਲਾਂ ਵੀ ਆਈ ਸੀ, ਉਹ ਵੀ ਸਾਈਬਰ ਕ੍ਰਾਈਮ ਦੀਆਂ ਧਮਕੀਆਂ ਦਿੰਦੀ ਸੀ, ਉਹ ਵੀ ਇਹੀ ਕਹਿੰਦੇ ਸੀਗੇ, ਹੈ ਨਾ, ਬਈ ਹੁਣ ਦੇਖਦੀ ਹਾਂ, ਹੁਣ ਪਵਾਉਣੀ ਆ ਵੀਡੀਓ, ਕਿੱਦਾਂ ਵੀਡੀਓ ਪਾਈ ਦੀ ਆ, ਹੁਣ ਪਵਾਊਂ ਮੈਂ ਵੀਡੀਓ, ਕਿੱਦਾਂ ਵੀਡੀਓ ਪਾਈ ਦੀ ਆ। ਦੇਖੋ ਜੀ, ਵੀਡੀਓ ਕਦੇ ਵੀ ਨਹੀਂ ਰੁਕੀ। ਜਿੰਨਾ ਟਾਈਮ ਮੈਂ ਆ, ਮੇਰਾ ਫੋਨ ਆ, ਮੇਰੇ ਕੋਲ, ਪਹਿਲੀ ਗੱਲ ਤਾਂ ਜਦੋਂ ਤੱਕ YouTube ਆ, ਜਦੋਂ ਤੱਕ ਦੁਨੀਆ ਆ, ਉਦੋਂ ਤੱਕ ਮੇਰੀਆਂ ਵੀਡੀਓ ਰਹਿਣੀਆਂ ਹੀ ਰਹਿਣੀਆਂ ਨੇ। ਮੈਂ ਜਦੋਂ ਤੱਕ ਆ, ਮੇਰੀਆਂ ਵੀਡੀਓ ਉਦੋਂ ਤੱਕ ਆਉਣਗੀਆਂ, ਠੀਕ ਆ ਜੀ। ਤੇ ਬਾਕੀ ਤੁਸੀਂ ਇੰਨੇ ਸੋਹਣੇ ਸਾਥ ਸਪੋਰਟ ਦੇਣ ਵਾਲੇ ਭੈਣ ਭਰਾ ਹੈਗੇ ਹੋ। ਕਹਿੰਦੇ ਹੁੰਦੇ ਆ ਵੀ ਹੈ ਨਾ, ਇੱਕ ਸਿੰਗਰ ਗਾਣੇ ਗਾਉਂਦੇ ਹੁੰਦੇ ਆ ਵੀ ਅਸੀਂ ਜ਼ਿਆਦਾਤਰ ਗਾਣੇ ਸੁਣਦੇ ਆ, ਹੈ ਨਾ, ਤੇ ਉਹ ਗਾਣੇ ਗਾਉਂਦੇ ਆ, ਇੱਕ ਗਾਣਾ ਆ ਬਹੁਤ ਸੋਹਣਾ ਆ, ਮੈਂ ਕੱਲ੍ਹ ਪਤਾ ਨਹੀਂ ਪਰਸੋਂ ਹੀ ਸੁਣਿਆ ਸੀਗਾ, ਕਹਿੰਦੇ ਦਬਿਓ ਨਾ, ਦੁਨੀਆ ਦਬਾਊਗੀ ਬੜਾ, ਤੇ ਸੁੱਟਣੇ ਨੂੰ ਥੱਲੇ ਜ਼ੋਰ ਲਾਊਗੀ ਬੜਾ, ਹੈ ਨਾ। ਮੁੱਖ ਤੇ ਨਮੋਸ਼ੀ ਨਹੀਂ ਆਉਣ ਦੇਣੀ ਕਦੇ, ਦੰਦ ਦੁਨੀਆ ਜੇ ਕੱਢੇ, ਦੰਦ ਦੁਨੀਆ ਜੇ ਕੱਢੇ, ਮੰਜ਼ਲਾਂ ਪੈਰ ਚੁੰਮਦੀਆਂ ਹੁੰਦੀਆਂ ਨੇ ਆਣ ਕੇ, ਜੇ ਬੰਦਾ ਮਿਹਨਤ ਨਾ ਛੱਡੇ, ਜੇ ਬੰਦਾ ਮਿਹਨਤ ਨਾ ਛੱਡੇ। ਸ਼ਾਇਦ ਤੁਸੀਂ ਸੁਣਿਆ ਹੋਊਗਾ ਇਹ ਗਾਣਾ, ਤੇ ਮੈਨੂੰ ਬਹੁਤ ਸੋਹਣਾ ਲੱਗਿਆ ਆ। ਤੇ ਮੇਰੇ ਤੋਂ ਦੇਖੋ ਜੀ, ਇਨਸਾਨ ਦਾ ਕੰਮ ਹੁੰਦਾ ਮਿਹਨਤ ਕਰਨਾ ਤੇ ਭੁੱਲੀਆਂ ਭਟਕੀਆਂ ਰੂਹਾਂ ਦਾ ਕੰਮ ਹੁੰਦਾ ਵੀ ਥੱਲੇ ਸੁੱਟਣ ਨੂੰ ਜ਼ੋਰ ਪੂਰਾ ਲਾਉਣਾ। ਦੇਖੋ ਜੀ, ਕੋਈ ਅੱਡੀਆਂ ਤੱਕ ਜ਼ੋਰ ਲਾ ਲਵੇ, ਜੋ ਮੈਂ ਕਰਨਾ, ਜੋ ਮੇਰੇ ਦਿਲ 'ਚ ਆ, ਜੋ ਮੈਨੂੰ ਮੇਰੇ ਸੁਪਨੇ ਨੇ, ਉਹ ਉਹਨਾਂ ਨੂੰ ਕੋਈ ਵੀ ਨਹੀਂ ਰੋਕ ਸਕਦਾ, ਹੈ ਨਾ। ਕੋਈ ਵੀ ਬੰਦਾ ਇਹ ਆਪਦੀ ਨੀਂਦ ਸੌਂਦਾ ਹੈ, ਆਪਦੀ ਨੀਂਦ ਉੱਠਦਾ ਹੈ, ਆਪਦੇ ਘਰੇ ਖਾਂਦਾ ਹੈ, ਆਪਦੇ ਘਰੇ ਪੀਂਦਾ ਆ। ਅਤੇ ਬਾਕੀ ਮੈਨੂੰ ਮੇਰੀ ਜ਼ਿੰਦਗੀ ਦਾ ਪਤਾ ਆ, ਹੈ ਨਾ, ਮੈਨੂੰ ਆਪਦੀ ਜ਼ਿੰਦਗੀ ਦਾ ਹਿਸਾਬ ਆ। ਨਾ ਮੈਂ ਕਦੇ ਕਿਸੇ ਦੇ ਬਾਹਲੇ ਹਿਸਾਬ ਕਿਤਾਬ ਲਾਏ ਨੇ ਅਤੇ ਨਾ ਹੀ ਵਾਹਿਗੁਰੂ ਦੇ ਘਰੋਂ ਮੈਨੂੰ ਲੋੜ ਆ, ਠੀਕ ਆ ਜੀ। ਅਤੇ ਨਾ ਹੀ ਮੈਂ ਕਦੇ ਕਿਸੇ ਦੀ ਧਮਕੀ ਤੋਂ ਡਰੀ ਹਾਂ। ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਵੀ ਇੱਦਾਂ ਦੀਆਂ ਚਾਮਚੜਿੱਕਾਂ ਪਹਿਲਾਂ ਵੀ ਆਈਆਂ ਸੀ ਅਤੇ ਹੁਣ ਤਾਂ ਤੁਸੀਂ ਮੇਰੇ ਰੱਬ ਵਰਗੇ ਭੈਣ ਭਰਾ ਬਹੁਤ ਜ਼ਿਆਦਾ ਮੇਰੇ ਨਾਲ ਹੋ ਅਤੇ ਹੁਣ ਤਾਂ ਮੈਂ ਬਿਲਕੁਲ ਵੀ ਨਹੀਂ ਡਰਦੀ, ਕਦੇ ਵੀ ਨਹੀਂ ਡਰਨਾ ਗਾ, ਹੈ ਨਾ। ਅਤੇ ਬਾਕੀ ਆਪਾਂ ਕੀ ਲੈਣਾ, ਹੈ ਨਾ, ਦੁਨੀਆ ਕੋਈ ਕੁਛ ਕਹਿੰਦੀ ਰਹੇ ਅਤੇ ਆਪਾਂ ਧਿਆਨ ਨਹੀਂ ਦੇਣਾ। ਜਦੋਂ ਜਿਵੇਂ ਕਹਿੰਦੇ 100 ਬੰਦਾ ਆਪਾਂ ਨੂੰ ਹਾਮੀ ਭਰਦਾ, ਇੱਕ ਨਾ ਭਰੇ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ ਅਤੇ ਆਪਾਂ ਨੂੰ ਕੋਈ ਫਰਕ ਨਹੀਂ ਪੈਣ ਵਾਲਾ ਹੈਗਾ। ਅਤੇ ਜੇ ਹਾਂ ਗੱਲ ਕਰੀਏ ਵੀ ਜਵਾਬ ਦੇਣ ਦੀ, ਜਵਾਬ ਦੇਣਾ ਬਣਦਾ ਸੀ, ਕਿਉਂਕਿ ਇੱਕ ਵਾਰੀ ਹੋਇਆ, ਦੋ ਵਾਰੀ ਹੋਇਆ, ਸ਼ਰੇਆਮ ਆ ਕੇ ਧਮਕੀ ਦੇਣੀ ਆ, ਮੇਰਾ ਹੱਕ ਬਣਦਾ ਸੀ ਉਹਨਾਂ ਨੂੰ ਜਵਾਬ ਦੇਣਾ, ਠੀਕ ਆ। ਦੇਖੋ ਜੀ, ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੈਗੀ, ਹੈ ਨਾ, ਅਤੇ ਸਾਰੇ ਦੁਨੀਆ ਖੁਸ਼ ਨਹੀਂ ਹੈਗੀ, ਸਾਰੇ ਲੋਕ ਸੁਖੀ ਨਹੀਂ ਹੈਗੇ, ਕੋਈ ਕਿਸੇ ਲੋਟ ਦੁਖੀ, ਕੋਈ ਕਿਸੇ ਲੋਟ ਦੁਖੀ, ਹੈ ਨਾ। ਅਤੇ ਕਈ ਭੈਣ ਭਰਾਵਾਂ ਜਿੱਦਾਂ ਰਾਤ ਵਾਲੀ ਵੀਡੀਓ 'ਤੇ ਇੱਕ ਕਮੈਂਟਸ ਆਇਆ, ਹੈ ਨਾ, ਉਹ ਦੀਦੀ ਨੇ ਕਮੈਂਟਸ ਕੀਤਾ ਵੀ ਉਹਨਾਂ ਦੇ ਭਾਬੀ ਜੀ ਨੂੰ ਕੈਂਸਰ ਆ, ਸੁਣ ਕੇ ਹੈ ਨਾ ਬੜਾ ਦੁੱਖ ਲੱਗਿਆ, ਨਾ ਉਹਨਾਂ ਦੇ ਮੰਮੀ ਨਾ ਡੈਡੀ ਅਤੇ ਭਤੀਜੀ ਨੂੰ ਵੀ 2 ਸਾਲ ਹੋ ਜਾਣੇ ਆ, ਹੈ ਨਾ, ਦੁਨੀਆ ਛੱਡ ਕੇ ਗਏ ਨੂੰ। ਬਹੁਤ ਸੁਣ ਕੇ ਦੁੱਖ ਲੱਗਿਆ, ਹੈ ਨਾ, ਵੀ ਸਾਰੀ ਦੁਨੀਆ ਤਾਂ ਹੀ ਕਹਿੰਦੇ ਆ ਵੀ ਸਾਰੀਆਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਵਿੱਚ ਭੈਣ ਭਾਈ ਦੁਖੀ ਬਹੁਤ ਨੇ ਅਤੇ ਭੈਣ ਭਾਈ ਸੁਖੀ ਬਹੁਤ ਨੇ। ਅਤੇ ਵਾਹਿਗੁਰੂ ਕਰੇ ਵੀ, ਹੈ ਨਾ। ਭੈਣ ਨੇ ਕਮੈਂਟ ਕੀਤਾ, ਧਰਮਵੀਰ ਆਈਡੀ ਤੋਂ ਕਮੈਂਟ ਕੀਤਾ ਅਤੇ ਮੈਂ ਕਮੈਂਟਸ ਨੂੰ ਪਿੰਨ ਵੀ ਕੀਤਾ ਹੋਇਆ, ਅਤੇ ਤੁਸੀਂ ਵੀ ਸਾਰੇ ਜਾਣੇ, ਹੈ ਨਾ, ਦੇਖਿਓ ਅਤੇ ਦੇਖ ਕੇ ਵਾਹਿਗੁਰੂ ਅੱਗੇ ਅਰਦਾਸ ਕਰਿਓ, ਹੈ ਨਾ, ਵੀ ਭਾਬੀ ਜੀ ਜਲਦੀ ਜਲਦੀ ਉਹਨਾਂ ਦੇ ਠੀਕ ਹੋ ਜਾਣ, ਹੈ ਨਾ, ਵਾਹਿਗੁਰੂ ਜੀ ਉਹਨਾਂ ਨੂੰ ਤੰਦਰੁਸਤੀ ਬਖਸ਼ਣ ਅਤੇ ਉਹਨਾਂ ਦੀ ਦੁਨੀਆ ਉਹਨਾਂ ਦੇ ਨਾਲ ਹੀ ਆ। ਹੁਣ ਆਪਾਂ ਸਮਝ ਸਕਦੇ ਹਾਂ, ਹੈ ਨਾ, ਜਿਨ੍ਹਾਂ ਦੇ ਘਰੇ ਇੱਦਾਂ ਦੀ ਬਿਮਾਰੀ ਦਾ ਪੇਸ਼ੈਂਟ ਹੋਵੇ ਨਾ, ਉਹ ਬੰਦੇ ਨੂੰ ਪਤਾ ਹੀ ਹੁੰਦਾ, ਹੈ ਨਾ, ਸਮਝ ਸਕਦੇ ਹਾਂ ਆਪਾਂ ਵੀ ਉਹਦੇ 'ਤੇ ਕੀ ਬੀਤਦੀ ਹੈ। ਅਤੇ ਵਾਹਿਗੁਰੂ ਜੀ ਠੀਕ ਕਰਨ, ਜਲਦੀ ਜਲਦੀ ਮਿਹਰ ਕਰਨ, ਗੁਰੂ ਰਾਮਦਾਸ ਜੀ ਮਿਹਰ ਕਰਨ, ਹੈ ਨਾ, ਜਲਦੀ ਜਲਦੀ ਸਾਰੇ ਪਰਿਵਾਰ 'ਤੇ ਮਿਹਰ ਕਰਨ ਅਤੇ ਭਾਬੀ ਠੀਕ ਹੋ ਜਾਵੇ, ਇਸੇ ਸਾਰਾ ਪਰਿਵਾਰ ਖੁਸ਼ ਖੁਸ਼ਹਾਲ ਹੋ ਜਾਵੇ, ਹੈ ਨਾ। ਅਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਬਸ ਇਹੀ ਵੀ ਜਲਦੀ ਜਲਦੀ ਠੀਕ ਹੋ ਜਾਣਾ ਨਾ। ਅਤੇ ਲਓ ਜੀ, ਇੱਥੇ ਮੈਂ ਭਾਂਡੇ ਵੀ ਧੋ ਲਏ ਅਤੇ ਇੰਨੀਆਂ ਕੁ ਗੱਲਾਂ ਬਾਤਾਂ ਸੀਗੀਆਂ ਆਪਣੀਆਂ। ਅਤੇ thank you so ਮੱਚ, ਤੁਹਾਨੂੰ ਵਧੀਆ ਲੱਗਦੀਆਂ ਨੇ ਅਤੇ ਕਦੇ ਵੀ ਆਪਾਂ ਇੱਦਾਂ ਦੀ ਕੋਈ ਵੀ ਗੱਲ ਨਹੀਂ ਕਰੀ ਜਿਹੜੀ ਤੁਹਾਨੂੰ ਨਾ ਦੁੱਖ ਦੇਵੇ, ਹੈ ਨਾ। ਅਤੇ ਸਾਰੇ ਜਣਿਆਂ ਨੂੰ ਆਪਾਂ ਵਧੀਆ ਵਧੀਆ ਹੀ ਗੱਲਾਂ ਕਰੀਦੀਆਂ ਨੇ। ਅਤੇ ਜਦੋਂ ਇੱਕ ਦੋ ਕੁ ਬੰਦੇ ਆ ਜਾਂਦੇ ਆ, ਤੁਹਾਨੂੰ ਪਤਾ ਫਿਰ ਮੇਰੀ ਆਦਤ ਆ, ਮੈਨੂੰ ਜਵਾਬ ਦੇਣਾ ਲੱਗਦਾ ਵੀ ਇੱਥੇ ਜਵਾਬ ਦੇ ਦਿਓ, ਨਹੀਂ ਬੰਦਾ ਸਿਰ ਚੜ੍ਹ ਜਾਂਦਾ ਆ, ਹੈ ਨਾ। ਅਤੇ ਜਿਹੜੇ ਭੈਣ ਭਾਈ ਮੇਰੇ ਨਾਲ ਜੁੜੇ ਹੋਏ ਨੇ ਸ਼ੁਰੂ ਤੋਂ ਜਾਂ ਜਿਹੜੇ ਨਵੇਂ ਜੁੜੇ ਨੇ, ਉਹ ਵੀ ਮੈਨੂੰ ਹੁਣ ਮੇਰੀਆਂ ਵੀਡੀਓਜ਼ ਦੇਖ ਕੇ ਮੈਨੂੰ ਸਮਝਦੇ ਨੇ, ਹੈ ਨਾ, ਤੇ ਬਹੁਤ ਬਹੁਤ thanks, ਕਿਉਂਕਿ ਨਵੇਂ ਆਪਣੇ ਹੁਣ ਬਹੁਤ ਸਾਰੇ ਨਵੇਂ ਸਬਸਕ੍ਰਾਈਬਰ ਕੀਤਾ ਜਾਂ ਨਵੇਂ ਭੈਣ ਭਰਾ ਬਹੁਤ ਜ਼ਿਆਦਾ ਜੁੜੇ ਨੇ, ਉਹਨਾਂ ਦਾ ਬਹੁਤ ਬਹੁਤ thanks. ਤੇ ਪਲੀਜ਼ ਤੁਸੀਂ ਨਾ ਕੋਈ ਵੀ ਗੱਲਬਾਤ ਹੋਵੇ ਤਾਂ ਮੇਰੇ ਨਾਲ ਮੈਨੂੰ ਪੁੱਛ ਸਕਦੇ ਹੋ। ਮੇਰੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਜੁਝਾਰ ਬਲੌਗਸ, ਹੈ ਨਾ, ਤੁਸੀਂ ਉੱਥੇ ਗੱਲ ਕਰ ਸਕਦੇ ਹੋ ਜੇ ਤੁਹਾਨੂੰ ਕਿਸੇ ਵੀ ਕਦੇ ਵੀ ਕੋਈ ਗੱਲ ਦਾ ਡਾਊਟ ਹੋਵੇ। ਤੇ ਪਹਿਲੀ ਗੱਲ ਤਾਂ ਆਪਾਂ ਵੀਡੀਓ ਹੀ ਹੈ ਨਾ ਵਧੀਆ ਬਣਾਈ ਦੀ ਆ, ਕਲੀਅਰਲੀ ਤੁਹਾਨੂੰ ਸਾਰਾ ਕੁਝ ਦੱਸੀਦਾ ਸਮਝਾਈਦਾ ਹੈ ਨਾ, ਜਿੰਨੀ ਕੁ ਵੀ ਗੱਲਬਾਤ ਹੁੰਦੀ ਆ। ਤੇ ਹੋਰ ਵੀਡੀਓ ਹੋਰ ਆਪਾਂ ਜੇ ਦੇਖਿਆ ਜਾਵੇ ਬਲੌਗ ਇਸੇ ਨੂੰ ਹੀ ਕਹਿੰਦੇ ਨੇ ਬਲੌਗਿੰਗ ਕਰਨੀ। ਤੇ ਜਿਹੜੇ ਤਾਂ ਬੰਦੇ ਬਲੌਗਿੰਗ ਕਰਦੇ ਆ ਜਾਂ ਜਿਹੜੇ ਡੇਲੀ ਦੇਖਦੇ ਆ ਉਹਨਾਂ ਨੂੰ ਤਾਂ ਪਤਾ, ਜਿਹੜਾ ਕੋਈ ਨਵਾਂ ਨਵਾਂ ਆਉਂਦਾ ਉਹਨੂੰ ਸ਼ਾਇਦ ਨਹੀਂ ਪਤਾ ਹੁੰਦਾ। ਪਹਿਲੀ ਗੱਲ ਤਾਂ ਨਵਾਂ ਇਸ ਦੁਨੀਆ 'ਤੇ ਹੁਣ ਕੋਈ ਵੀ ਨਹੀਂ ਹੈਗਾ, ਤੇ ਥੋੜ੍ਹਾ ਜਿਹਾ ਕੋਈ ਜਾਣ ਬੁੱਝ ਕੇ ਤੰਗ ਕਰਨ ਲਈ ਆਉਂਦੇ ਹੁੰਦੇ ਆ। ਤੇ ਬਾਕੀ ਰਹੀ ਗੱਲ ਮਿਹਨਤ ਦੀ, ਮਿਹਨਤ ਆਪਾਂ ਕਰਦੇ ਰਹਿਣਾ ਆ, ਮਿਹਨਤ ਆਪਾਂ ਛੱਡਣੀ ਨਹੀਂ ਹੈਗੀ, ਹੈ ਨਾ। ਤੇ ਦੁਨੀਆ ਦਾ ਕੰਮ ਆ ਲੱਤਾਂ ਖਿੱਚਣੀਆਂ, ਤੇ ਆਪਾਂ ਵਾਹਿਗੁਰੂ ਨਾਨਕ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਂਹ ਫੜੀ ਹੋਈ ਆ, ਤੇ ਉਹ ਲੱਤਾਂ ਖਿੱਚੀ ਜਾਣ ਭਾਵੇਂ ਵੱਢ ਵੀ ਦੇਣ ਤਾਂ ਵੀ ਨਹੀਂ ਆਪਾਂ ਨੂੰ ਕੁਛ ਹੁੰਦਾ ਹੈਗਾ, ਕੁਛ ਵੀ ਨਹੀਂ ਹੁੰਦਾ ਹੈਗਾ। ਗੁਰੂ ਨਾਨਕ ਦੇਵ ਜੀ ਨੇ ਆਪਣੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਿਆ ਤੇ ਬਾਂਹ ਘੁੱਟ ਕੇ ਫੜੀ ਹੋਈ ਆ, ਹੈ ਨਾ। ਚਲੋ ਜੀ, ਕੱਲ੍ਹ ਮਿਲਦੇ ਹਾਂ ਫਿਰ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ, ਟੇਕ ਕੇਅਰ, ਧਿਆਨ ਰੱਖਿਓ ਆਪਣਾ ਤੇ ਆਪਣਿਆਂ ਦਾ। ਓਕੇ ਜੀ, ਬਾਏ।